ਸੱਜਾ ਰਾਤ ਕੋ ਪ੍ਰੋਸੈਸ ਕੀਤਾ ਜਾ ਰਿਹਾ ਹੈ ਰੇਲਵੇ ਸਟੇਸ਼ਨ ਤੇ ਕਦੋਂ ਸਟਾਰਟ ਹੋਇਆ ਸੀ ਤੇ ਕਦੋਂ ਤੱਕ ਅੱਜ ਹੋਇਆ ਕਿੰਨੀ ਡਿਪਲੋਇਮੈਂਟ ਕੀਤੀ ਗਈ ਹੈ ਸਰ ਕੀ ਕੁਝ ਦੇਖ ਰਹੇ ਹਾਂ ਆ ਮਾਨਯੋਗ ਅਸਿਸਪੀ ਸਾਹਿਬ ਦੇ ਗਾਈਡੈਂਸ ਤੇ ਅੰਦਰ ਅਜ ਬ੍ਰਿੰਡਾ ਪੁਲਿਸ ਵਾਲੋ ਰੇਲਵੇ ਸਟੇਸ਼ਨ ਤੇ ਬ੍ਰਿੰਡਾ ਦੇ ਵਿੱਚ ਕੈਸ ਪ੍ਰੋਸੈਸ਼ਨ ਕੀਤਾ ਜਾ ਰਿਹਾ ਹੈ ਆ ਜਿਸ ਦੇ ਵਿੱਚ ਅਸੀਂ ਜਿਹੜਾ ਮੇਨਲੀ ਸ਼ਰਤ ਪੂਜਾ ਦੇ ਰਿਕਾਰਡਿੰਗ ਜਿਹੜੇ ਸਿਕਿਉਰਿਟੀ ਪ੍ਰੋਗਰਾਮ ਬਣਾਏ ਗਿਆ ਸੀ ਕਿ ਜਿਸ ਦੇ ਵਿੱਚ ਅਸੀਂ ਕੱਲ ਨਾਕਾਬੰਦੀ ਕੀਤੀ ਸਗੀ ਇਸ ਤੋਂ ਇਲਾਵਾ ਪੈਟਰੋਲਿੰਗ ਡਿਊਟੀ ਲਗਾਈ ਗਈ ਸੀ ਉਸੇ ਲਈ ਦੇ ਤਰ੍ਹਾਂ ਅੱਜ ਅਸੀਂ ਰੇਲਵੇ ਸਟੇਸ਼ਨ ਬਟੰਡਾ ਦੇ ਉੱਪਰ ਇੱਕ ਐਕਸ਼ਨ ਆਪਰੇਸ਼ਨ ਕਰ ਰਹੇ ਹਾਂ ਅੱਜ ਜਿਸ ਦਾ ਮੇਨ ਮਕਸਦ ਹੈ ਕਿ ਜਿਹੜਾ ਕਿਉਂਕਿ ਤਿਉਹਾਰਾਂ ਦਾ ਸੀਜ਼ਨ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪੈਸੈਂਜਰ ਜਿਹੜੇ ਹੈਗੇ ਨੇ ਇੱਕ ਦੂਜੀ ਜਗ੍ਹਾ ਦੂਜੀ ਜਗ੍ਹਾ ਤੇ ਉੱਪਰ ਜਾਂਦੇ ਨੇ ਤੋਂ ਇੰਨੀ ਜਦੋਂ ਪੈਸੈਂਜਰ ਇੰਨੀ ਵੱਡੀ ਮਾਤਰਾ ਦੇ ਵਿੱਚ ਟਰੈਵਲ ਕਰਦੇ ਨੇ ਤਾਂ ਉਸ ਟਾਈਮ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਕਈ ਵਾਰੀ ਕੋਈ ਚੋਰੀ ਵਾਲੀ ਜਾਂ ਉਹਨਾਂ ਨੇ ਵਾਰਦਾਤ ਅੰਜਾਮ ਦੇਣ ਦੀ ਫਰਾਗਤ ਵਿੱਚ ਰਹਿੰਦੇ ਨੇ ਸੋ ਉਸ ਰਿਗਾਰਡਿੰਗ ਹੀ ਨਾਲ ਐਸਚੋ ਕੋਤਵਾਲੀ ਐਸਚੋ ਕਨਾਲ ਕਲੋਨੀ ਦੇ ਨਾਲ ਸਾਡੀ ਵਿਜ਼ਰਫ ਫੋਰਸ तकरीबन 50 ਦੇ ਕਰੀਬ ਪੁਲਿਸ ਮਲਾਜਮ ਡਿਪਲੋਏ ਕੀਤੇ ਗਏ ਨੇ ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਜਿਹੜੀ ਕੋਈ ਸ਼ੱਕੀ ਵਸਤੂ ਹੈਗੀ ਹੈ ਜਾਂ ਕੋਈ ਓਦਾਂ ਦੀ ਚੀਜ਼ ਹੈਗੀ ਹੈ ਜਿਸ ਨਾਲ ਕੋਈ ਨੁਕਸਾਨ ਹੋ ਸਕਦਾ ਹੈ ਉਸ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਨਾਲ-ਨਾਲ ਜਿਹੜੇ ਪੈਸੇਂਜਰ ਜਿਹੜੇ ਆਏ ਹੋਏ ਨੇ ਉਹਨਾਂ ਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ ਕਈ ਵਾਰੀ ਕੋਈ ਸਸਪੈਕਟਡ ਬੰਦਾ ਜਿਹੜਾ ਹੁੰਦਾ ਇਹਦੇ ਵਿੱਚ ਟਰੈਵਲ ਕਰ ਰਿਹਾ ਹੁੰਦਾ ਤੇ ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਦੇ ਵਿੱਚ ਜਿਹੜੀ ਪਾਰਕਿੰਗ ਪਲੇਸਸ ਹੈਗੇ ਨੇ ਕਈ ਵਾਰੀ ਜਿੱਦਾਂ ਅਸੀਂ ਲਾਸਟ ਚੈਕਿੰਗ ਕੀਤੀ ਸੀਗੀ ਸਾਨੂੰ ਪਾਰਕਿੰਗ ਪਲੇਸ ਦੇ ਵਿੱਚ ਕੋਈ ਚੋਰੀ ਦਾ ਮੋਟਰਸਾਈਕਲ ਵੀ ਮਿਲਿਆ ਸੀਗਾ ਸੋ ਉਹਨਾਂ ਪਲੇਸਸ ਦੀ ਵੀ ਅਸੀਂ ਚੈਕਿੰਗ ਕਰਾਂਗੇ ਜਿੱਥੇ ਅਕਸਰ ਲੋਕ ਜਿਹੜੇ ਹੈਗੇ ਨੇ ਵਹੀਕਲਸ ਆਪਣੇ ਪਾਰਕ ਕਰਦੇ ਨੇ ਸੋ ਕੁੱਲ ਮਿਲਾ ਕੇ ਜਿਹੜਾ ਇੱਕ ਐਕਸਪਰੇਸ਼ਨ ਹੈਗਾ ਸਾਡਾ ਜੋ ਤਿਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਪੈਸੈਂਜਰਸ ਦੀ ਟਰੈਵਲਿੰਗ ਹੁੰਦੀ ਹੈ ਉਹਦੇ ਆਮ ਦੇ ਰਿਕਾਰਡਿੰਗ ਜਿਹੜੀ ਹੈਗੀ ਚੈਕਿੰਗ ਕਰ ਰਹੇ ਅਸੀਂ ਹਾਂ ਫਿਲਹਾਲ ਜਿਹੜੀ ਅਸੀਂ ਵੱਖ-ਵੱਖ ਟੀਮਾਂ ਮਿਲਾ ਕੇ ਤ ਜੁਵਾਕੋਕ ਪਲੇਟਫਾਰਮਸ ਉਪਰ ਚੈੱਕ ਕਰ ਰਹੀਆਂ ਨੇ ਜਿੱਦਾਂ ਵੀ ਕੋਈ ਚੀਜ਼ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹ ਕਰੋਨਾ ਸਰਬੰਦੀ ਕਾਰਵਾਈ ਕਿ ਕਰਾਂਗੇ ਸਰ ਜ਼ਿਲ੍ਹੇ ਦੇ ਸਾਰੇ ਦੇ ਵਿਸ਼ੇ ਸੋਚ ਰਹੇ ਆ ਆ ਡੈਫੀਨਿਟਲੀ ਜਿਹੜੇ ਦੇ ਜਿਹੜੇ ਮੇਨ ਇੰਸਟ੍ਰਕਸ਼ਨਸ ਹੈਗੇ ਜਿੱਦਾਂ ਸੰਗਤ ਬਠਿੰਡਾ ਤੇ ਰਾਮਾ ਮੰਡੀ ਹੈ ਉਹਨਾਂ ਦੇ ਉੱਪਰ ਕੈਸ ਆਪਰੇਸ਼ਨ ਕੀਤਾ ਜਾ ਰਿਹਾ ਹੈ ਜ਼ਿਲ੍ਹੇ ਦੇ ਸਭ ਤੋਂ ਮੇਨ ਜਿਹੜਾ ਰੇਲਵੇ ਸਟੇਸ਼ਨ ਬਠਿੰਡਾ ਦਾ ਪੈਂਦਾ ਸੋ ਬੇਸਿਕਲੀ ਸਭ ਤੋਂ ਜ਼ਿਆਦਾ ਫੋਰਸ ਇਥੇ ਡਿਪਲੋਏ ਕੀਤੀ ਗਈ ਹੈ